ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਨੋਟ ਕਰ ਲਓ। ਪਿੰਡ ਗੁਲਾਮੀ ਵਾਲਾ ਗੁਲਾਮ ਪੱਤਰਾਂ, ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸੱਜਣੋ ਫਿਰੋਜ਼ਪੁਰ ਆ ਗਿਆ। ਤੇ ਇਸ ਵੇਲੇ ਭਾਊ ਸਰਵਨ ਕੋਲੇ ਗੁਲਾਮ ਪੱਤਰਾ ਨਗਰ ਦੇ ਵਿੱਚ ਚਾਰ ਐਨੀਮਲ ਫੋਰ ਸੇਲ ਵਿਕਾਊ ਆ ਸੱਜਣੋ। ਨੀਲੀ ਰਾਵੀ ਦੀ ਝੋਟੀ, ਬਿਲਕੁਲ ਤਾਜੀ ਸੂਈ। ਤਕਰੀਬਨ ਇਹ ਨੋਟ ਕਰ ਲਓ ਯਾਰ, ਸਾਰੀਆਂ ਸੂਈਆਂ ਤੇ ਇੱਕ ਹੀ ਗੱਭਣ ਆ। ਜਿਹੜੀ ਐਨ ਤੁਹਾਨੂੰ ਦੀਂਹਦੀ ਆ ਨਾ, ਜਾਮਣ ਵਰਗੀ ਕਹਿ ਦਈਏ ਕਾਲੀ ਤੇ ਜਾਂ ਜਿਵੇਂ ਨਾਗ ਕਾਲੇ ਵਾਂਗੂ ਐ ਇਹਦੀ ਲਿਸ਼ਕ ਪੁਸ਼ਕ।
ਜਿਵੇਂ ਲੁੱਕ ਹੁੰਦੀ।
ਹਾਂ, ਹੁਣ ਗੱਜਿਆ ਜੇ ਥੋੜਾ ਜਿਹਾ, ਕਹਿੰਦਾ ਜਿਵੇਂ ਲੁੱਕ ਹੁੰਦੀ ਕਾਲੀ। ਬੜੀ ਝੋਟੀ ਟੌਪ ਦੀ ਸੱਜਣੋ, ਕੱਟੀਆਂ ਵਾਲੇ ਲਾਡ ਕਰਦੀ ਹਜੇ। ਤੇ ਇਹਨਾਂ ਦੀ ਡਿਟੇਲ ਲੈਨੇ ਆਪਾਂ ਸਾਰੀ। ਤੇ ਸੱਜਣੋ, ਉਹ ਸਾਹਮਣੇ ਜਿਹੜਾ ਨਗੀਨਾ ਖੜਾ ਨਾ, ਉਹ ਕਿਹੜੇ ਮਾਲੀ ਦੀ ਆ ਤੇ ਕਿਹਦੀ ਮਗਰ ਧੀ ਆ, ਮਗਰ ਵੀ ਕੱਟੀ, ਉਹਦੀ ਵੀ ਡਿਟੇਲ ਆਪਾਂ ਭਾਊ ਤੋਂ ਲੈਨੇ ਆ। ਆਜੋ ਕਰੀਏ ਸ਼ੁਰੂ।
ਅਸੀਂ ਕੀ ਨਹੀਂ ਕੀਤਾ ਤੇਰੇ ਲਈ, ਹਨਾ।
ਭਾਊ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਹੈ?
ਹੋਰ ਸੁਣਾਓ?
ਵਧੀਆ।
ਚੜ੍ਹਦੀ ਕਲਾ?
ਕਿਰਪਾ।
ਅੱਜ ਤਾਂ ਬਾਗੋ ਬਾਗ, ਉਦੋਂ ਤਾਂ ਹੰਭਿਆ ਜਿਹਾ ਸੀ ਸ਼ਾਮ ਨੂੰ।
ਉਦੋਂ ਦਾ ਭਰਾਵਾ ਟੱਕਰਾਂ ਮਾਰ ਮਾਰ ਸਾਰੀ ਦਿਹਾੜੀ ਤੇ।
ਅੱਛਾ, ਅੱਜ ਤਾਂ ਘਰੇ ਹੀ ਆ?
ਅੱਜ ਘਰੇ ਹੀ।
ਓਕੇ ਆ ਨਾ ਅੱਜ ਸਰੀਰ ਸਰੂਰ?
ਬਿਲਕੁਲ, ਕਮਾਣਾ ਕੇ।
ਗੱਜੇਗਾ ਅੱਜ?
ਪੂਰਾ।
ਤੇ ਐਡਰੈਸ?
ਪਿੰਡ ਗੁਲਾਮ ਪੱਤਰਾ, ਜ਼ਿਲ੍ਹਾ ਫਿਰੋਜ਼ਪੁਰ।
ਪਿੰਡ ਗੁਲਾਮ ਪੱਤਰਾ ਤੇ ਜ਼ਿਲ੍ਹਾ ਫਿਰੋਜ਼ਪੁਰ।
ਸਾਦਿਕ ਤੋਂ 14 ਕਿਲੋਮੀਟਰ ਤੇ ਫਿਰੋਜ਼ਪੁਰੋਂ ਵੀ 14 ਕਿਲੋਮੀਟਰ।
ਤੇ ਮੋਬਾਈਲ ਨੰਬਰ?
62842 31688।
ਅੱਜ ਸੱਜਣੋ ਗਾਣੇ ਗਾਉਂਦਾ।
79730।
ਹਾਂਜੀ।
ਤੇ 31945।
ਇਹ ਤਾਂ ਸੱਜਣੋ ਸਕਰੀਨ ਤੇ ਵੀ ਚੱਲਦੇ ਰਹਿਣੇ ਆ। ਤੇ ਅੱਜ ਜਿਵੇਂ ਮੈਂ ਤੁਹਾਨੂੰ ਕਿਹਾ ਨਾ ਵੀ ਸਰੀਰ ਸਰੂਰ ਬਣਿਆ ਤੇ ਗਾਣੇ ਗਾਉਂਦਾ ਪੂਰੇ, ਗਾਣਿਆਂ 'ਚ ਗੱਲਾਂ ਕਰਦਾ ਅੱਜ ਸਰਵਣ ਭਾਊ। ਆਹ ਝੋਟੀ ਸੂਆ ਕਿਹੜਾ, ਪਹਿਲਾਂ ਤੇ ਇੱਥੋਂ ਸ਼ੁਰੂ ਕਰੀਏ।
ਦੂਜਾ।
ਦੂਜਾ ਸੂਆ। ਤੇ ਇਹ ਮਾਲੀ ਕਿਹੜੇ ਦੀ ਧੀ ਆ?
ਇਹ ਹੈਗੀ ਨਵਾਬ ਦੀ।
ਆਪ ਇਹ ਨਵਾਬ ਦੀ।
ਬਿਲਕੁਲ।
ਤੇ ਜਿਹੜਾ ਇਹਦੇ ਮਗਰ ਬੱਚਾ?
ਉਹ ਵੇਖ ਕੱਟੀ ਭੀਮ ਦੀ।
ਓਕੇ, ਆਹ ਜਿਹੜੀ ਕੱਟੀ ਐ ਭੀਮ ਦੀ।
ਬਿਲਕੁਲ।
ਇਹਦੇ ਮਗਰ। ਇਹ ਕਿੰਨੇ ਦਿਨਾਂ ਦਾ ਸੂਆ?
20 ਦਿਨ ਦੀ ਸੂਈ।
ਆ ਵੀ ਤੇਰੀ ਗੱਲ ਲੱਖ ਰੁਪਈਏ ਦੀ ਐ, ਨਹੀਂ ਤਾਂ ਅਗਲਾ ਕਹਿ ਦਿੰਦਾ ਯਾਰ 5 ਦਿਨਾਂ ਦੀ ਸੂਈ ਜਾਂ 7, 20 ਦਿਨਾਂ ਦੀ ਸੂਈ।
ਹਾਂ।
ਆਹ ਗੱਲਾਂ ਤੋਂ ਨਾ ਇਹ ਦਿਲ ਜਿੱਤ ਲੈਂਦਾ ਬੰਦੇ ਦਾ।
ਹਾਂ।
ਤੇ 20 ਦਿਨਾਂ ਦੀ ਸੂਈ ਤੇ ਦੁੱਧ ਕਿੰਨੇ ਤੇ ਆ ਹੁਣ?
ਦੁੱਧ 14 ਕਿਲੋ ਏ ਤੇ ਪਰ ਮੈਂ 13 ਦਵਾਂਗਾ।
ਦੁੱਧ 14 ਕਿਲੋ ਹੀ ਆ ਤੇ 13 ਆ ਕੇ ਆਪਦਾ ਕੰਡੇ ਵਾਲਾ ਲੈ ਜੇ।
ਹਾਂ।
ਨਾਪ ਕੇ।
ਤੇ ਮੇਰੇ ਘਰੇ ਧਾਰ ਵੀ ਨਾ ਮਾਰੇ, ਪਸ਼ੂ ਲੈ ਜੇ।
ਹਾਂ।
ਠੀਕ ਏ। ਪਹਿਲੇ ਦਿਨ ਦੀ ਮੈਂ ਗਾਰੰਟੀ ਨਹੀਂ ਦਿੰਦਾ, ਦੂਜੇ ਦਿਨ ਮੱਝ ਦੁੱਧ ਘੱਟ ਦੇਵੇ, ਮੱਝ ਮੇਰੀ, ਰੁਪਈਏ ਹੁੰਦੇ।
ਇੱਥੋਂ ਮੈਂਹ ਚੜਾ ਲੇ, ਜਾ ਕੇ ਘਰੇ ਵੀ ਦੁੱਧ ਮਿਲ ਲੇ।
ਹਾਂ, ਪਹਿਲੇ ਦਿਨ ਦੀ ਨਹੀਂ, ਦੂਜੇ ਡੰਗ ਦੀ ਥਕੇਵਾ ਮੰਨੂਗੀ।
ਵੀ ਇੰਨੀ ਇਹਦੇ ਤੇ। ਹਾਂ, ਦੂਜੇ ਡੰਗ, ਕਿਉਂਕਿ ਪਹਿਲੇ ਦਿਨ ਸਫਰ ਸੁਫਰ ਚੋਂ।
ਮੇਰੇ ਘਰੇ ਆਣ ਕੇ, ਮੈਂ ਉੱਥੇ ਦੋ ਡੰਗ ਚੋਈ ਤੇ 14 ਕਿਲੋ ਦੁੱਧ ਸੀ, ਤੇ ਮੇਰੇ ਘਰੇ ਆਣ ਕੇ ਉਹਨੇ ਦਿੱਤਾ ਹੀ ਦੂਜਾ 10 ਕਿਲੋ ਰਹਿ ਗਿਆ, ਹਨਾ।
ਠੀਕ ਆ। ਹਾਂ, ਆਓ ਕੇਰਾਂ ਤਾਂ ਪਸ਼ੂ ਸਫਰ ਸੁਫਰ ਚ ਆਉਂਦਾ।
ਹੁਣ ਫੇਰ ਉੱਥੇ ਹੀ ਕਰਤੀ ਗੱਡੀ ਤੇ ਗੱਡੀ।
ਉੱਥੇ ਹੀ ਕਰਤੀ ਕਰਮ ਵਾਲੀ। ਬਾਕੀ ਯਾਰ ਕੱਦ ਕਾਠ ਤੇ ਬਰੀਕੀ ਬਹੁਤ ਕੱਟੀ ਨੂੰ ਲੱਗੀ ਤੇਰੀ ਨੂੰ, ਹਨਾ? ਤੇ
ਯਾਰ ਤੂੰ ਮੈਨੂੰ ਇਹ ਦੱਸ ਦੇ ਵੀ ਕੋਈ ਵੀ ਨਹੀਂ ਜਾਨਵਰ ਮਾੜਾ।
ਨਹੀਂ, ਉਹ ਆਪਦੀ ਜਗ੍ਹਾ ਤੇ ਸਹੀ, ਇਹ ਸਾਰਾ ਆਪਦੀ ਜਗ੍ਹਾ ਤੇ ਸਹੀ। ਤੇ ਸ਼ੇਰਾ ਤੋਰ ਇਹਨੂੰ ਖੋਲ ਕੇ। ਲਓ ਵੀ ਸੱਜਣੋ, ਦੂਜਾ ਸੂਆ ਝੋਟੀ ਆ ਨਵਾਬ ਦੀ, ਮਗਰ ਕੱਟੀ ਵੀ ਟੌਪ ਦੇ ਮਾਲੀ ਦੀ ਆ ਗਈ ਤੇ ਆਪ ਵੀ ਕੱਟੀਆਂ 'ਚ ਹੀ ਆ ਹਜੇ। ਤੇ ਕੱਦ ਕਾਠ ਨਾ ਵੀਰ ਦੇ ਤੋਂ ਅੰਦਾਜ਼ਾ ਲਾਇਓ ਵੀ ਝੋਟੀ ਦਾ ਕੱਦ ਇਕੱਠੇ ਮੋਢੇ ਤੇ ਆਉਂਦੀ ਆ, ਕਰਮ ਵਾਲੀ ਟੱਪਦੀ ਆ ਮੋਢਾ ਵੇਖੋ। ਤੇ ਵੀਡੀਓ ਬਣਾਉਣ ਦਾ ਮੈਂ ਤੁਹਾਨੂੰ ਟਾਈਮ ਜ਼ਰੂਰ ਨੋਟ ਕਰਾਉਂਗਾ ਕਮਾਲਾ, ਕਿਉਂਕਿ ਲੇਵੇ ਦਾ ਉਸ ਹਿਸਾਬ ਨਾਲ। ਤੜਕੇ ਕਿੰਨੇ ਕੁ ਵਜੇ ਦੀ ਚਵਾਈ ਆ?
ਇਹ 6:30 7 ਵਜੇ ਦੀ।
6:30 ਤੋਂ 7 ਵਜੇ ਦੀ ਚਵਾਈ ਆ ਤੇ ਅੱਧਾ ਟਾਈਮ ਹੀ ਹੋਇਆ ਸੱਜਣੋ ਇਹਦੀ ਚਵਾਈ ਨੂੰ।
ਕੱਦ ਬਹੁਤ ਹੈ ਕੱਟੀ ਦਾ।
ਕੱਦ ਤਾਂ ਮੈਂ ਨਾ ਯਾਰ ਊੜਾ ਬੰਨਾ ਹੀ ਨਹੀਂ ਕੋਈ ਸੱਜਣੋ, ਬੜਾ ਟੌਪ ਦਾ ਕੱਦ ਕਾਠ ਆ, ਝੋਟੀ ਸੁੰਦਰ ਬਹੁਤ ਆ। ਤੇ ਹੁਣ ਨਾ ਟਾਈਮ ਵਿਖਾ ਦੀ ਆਪਦੇ ਮੋਬਾਈਲ ਤੇ ਜਗਾ ਕੇ ਆਪਣੇ ਪਿਆਰ ਕਰਨ ਵਾਲੇ ਨੂੰ, ਕੋਈ ਸ਼ੰਕਾ ਨਾ ਰਹਿ ਜੇ, ਕਿਉਂਕਿ 1 ਵੱਜ ਗਿਆ ਪੂਰਾ ਤੇ ਮੰਨ ਲਾ 7 5 5 ਘੰਟੇ ਹਜੇ ਚਵਾਈ ਨੂੰ ਹੋਏ ਆ।
1 ਵੱਜ ਗਿਆ ਵੀਰੇ ਪੂਰਾ, 10 ਮਿੰਟ ਘੱਟ ਏ, 10 ਮਿੰਟ ਘੱਟ। ਸੰਧੂ ਸਾਹਿਬ ਇੱਕ ਮੈਂ ਤੈਨੂੰ ਬੇਨਤੀ ਕਰਾਂ ਯਾਰ, ਇੱਕ ਭਰਾ ਮੇਰੇ ਨਾਲ ਥੱਲੇ ਕਮੈਂਟ ਕੀਤਾ, ਜਿਹੜੀ ਨੀਲੀ ਰਾਵੀ ਦੀ ਆਪਣੀ ਝੋਟੀ ਗਈ ਏ, ਆਂਦਾ 14ਵੇਂ ਸੂਏ 15, ਤੂੰ ਫੋਨ ਲਾ ਲਾ, ਥੱਲੇ ਕਾਹਤੋਂ ਲਿਖਦਾ?
ਹਾਏ ਹਾਏ, 14ਵੇਂ ਸੂਏ ਆ ਤੇ ਚੱਲ ਕੋਈ ਨਹੀਂ ਉਹਨੂੰ ਕਹਿ।
ਹਾਂ, ਤੇ ਤੂੰ ਨਹੀਂ ਲੈਣੀ ਨਾ ਲੈ, ਹਨਾ, ਤੇ ਤੂੰ ਥੱਲੇ ਕਾਹਤੋਂ ਲਿਖਣਾ ਪਿਆ, ਇੰਨਾ ਗੁੱਸਾ ਕਾਹਤੋਂ ਕਰਨਾ ਪਿਆ, ਤੇਰੇ ਦੁੱਖ ਕਾਹਤੋਂ ਹੋਇਆ?
ਹਾਂ, ਤੇ 14ਵੇਂ ਸੂਏ, ਹਾਂ ਵੀ ਤਿੰਨ ਉਹ ਕੋਈ ਨਹੀਂ ਉਹਨੂੰ ਕਹਿ।
ਤੇ 14ਵੇਂ ਸੂਏ ਆ, ਹਨਾ। ਮੈਨੂੰ ਤਾਂ ਮੈਂ ਤਾਂ ਵੇਖ ਲਿਆ ਵੀ ਅਗਲੇ ਤੀਜੇ ਮੰਨੀ, ਮੈਂ ਚੌਥੇ ਮੰਨੀ, ਤੇ ਥੱਲੇ ਐਵੇਂ ਹੀ ਦੱਸ
ਨਹੀਂ, ਨਵੀਂ ਲੈ ਕੇ ਜਿਹਨੇ ਜਾਣੀ ਉਹ ਲੈ ਵੀ ਗਏ, ਉਹਨਾਂ ਨੇ ਸੂਆ ਵੇਖਿਆ ਹੀ ਨਹੀਂ।
ਲੈ ਵੀ ਗਏ ਅਗਲੇ ਉਹਨਾਂ ਸੂਆ ਵੇਖਿਆ ਨਹੀਂ।
ਨਹੀਂ ਨਹੀਂ, ਹੀਰਾ ਮੈਂਹ ਸੀ, ਦੁੱਧ
ਨਹੀਂ
ਕੱਦ ਵੇਖੋ, ਕੱਦ ਵੇਖੋ ਕੱਟੀ ਦਾ।
ਦੇਊਗੀ ਮੈਂਹ ਉਹ 18 ਕਿਲੋ 20 ਕਿਲੋ।
ਮੈਂ 15 16 ਦੱਸ ਕੇ ਵੇਚੀ।
ਹਾਂ
ਆਹ ਝੋਟੀ ਚਾਚਾ ਦੁੱਧ ਦੇਵੇਗੀ 17 ਕਿਲੋ।
ਅੱਛਾ, ਕਿਆ ਬਾਤਾਂ ਕਰਮ ਵਾਲੀ ਦੀਆਂ, ਅੱਧਾ ਸਮਾਂ ਹੀ ਆ ਸੱਜਣੋ, 14 ਕਿਲੋ ਦੁੱਧ ਆ,
ਹਾਂ, ਚਵਾਈ ਲੱਗੀ, ਚਵਾਈ ਲੱਗੀ, ਮੁੱਠੀ ਨਹੀਂ ਉੱਪਣ ਦਿੰਦੀ।
ਕਿਆ ਬਾਤ ਆ। ਤੇ ਇਹਦੇ ਦੰਦਾਂ 'ਚ ਵੇਖੀ ਕਿ ਨਹੀਂ?
ਨਹੀਂ ਨਹੀਂ, ਜਵਾਨ ਹੈ, ਐਵੇਂ ਝੂਠ ਮਾਰਨਾ ਗੱਲ ਨਹੀਂ।
ਜਵਾਨ ਹੋ ਗਈ। ਨਹੀਂ ਠੀਕ ਆ, ਬੜਾ ਹੀ ਕੱਟੀ ਆ ਸੱਜਣੋ, ਕੋਈ ਓੜਾ ਬੰਨਾ ਨਹੀਂ। ਜੇ ਇਹੀ ਕੱਟੀ ਹੋਰ ਕਿੱਲੇ ਤੇ ਹੁੰਦੀ ਤਾਂ ਸੱਜਣੋ ਐਨ ਥੱਲਿਓਂ ਫਸੀ ਹੋਣੀ ਸੀ, ਕਿਉਂਕਿ ਚਵਾਈ ਸੇਮ ਹੋਈ ਵੀ ਆ। ਤੁਹਾਨੂੰ ਥਣ ਦੱਸਦੇ, ਇਹਦਾ ਲੇਵਾ ਭਾਂਡਾ ਦੱਸਦਾ ਕਰਮ ਵਾਲੀ ਦਾ, ਕਰ ਲਓ ਚੈੱਕ।
ਅਸੀਂ ਪਸਮਾ ਕੇ ਨਹੀਂ ਡੱਕਦੇ।
ਹਾਂ ਨਹੀਂ, ਤੇ ਇਹਦਾ ਰੇਟ?
ਰੇਟ ਤਾਂ ਲੈਣ ਦੇਣ ਵਾਲਾ ਕਰ ਗਿਆ ਅੱਜ 1,45,000।
ਹਾਂਜੀ, 1,45,000।
ਹਾਂਜੀ,
ਇਹ ਤੇਰਾ ਹਜੇ ਲੈਣ ਦੇਣ ਵਾਲਾ ਰੇਟ ਆ। ਕਿਉਂ ਸ਼ੇਰਾ?
ਨਹੀਂ, ਹੱਸ ਨਾ ਮਾੜਾ ਜਿਹਾ।
ਬਾਕੀ ਕੋਈ ਗੱਲ ਨਹੀਂ, ਮਾਣ ਤਾਣ ਕਰਦੇ ਆਪਾਂ ਜ਼ਰੂਰ।
170 ਮੰਗਦੇ ਨੇ।
ਹੈਂ?
ਇਹੋ ਜਿਹੀ ਕੱਟੀ ਦਾ 170।
ਕੱਦ ਵੇਖੋ ਇੱਧਰ ਕੱਟੀ।
ਮੈਂ ਨਾ ਯਾਰ, ਮੈਂ ਕਹਿੰਦਾ
ਮੇਰਾ 5.5
ਅਜੇ ਨਾ ਸੰਧੂ ਸਾਹਿਬ, ਤੂੰ ਨਾ ਬੋਲ। ਸੰਧੂ ਸਾਹਿਬ, ਅਜੇ ਤਾਂ ਵੱਖੀ ਨਹੀਂ ਭਰਨ ਲੱਗੀ।
ਹਾਂ।
ਹਨਾ?
ਵਾਕਿਆ ਹੀ।
ਵੱਖੀ ਵੁੱਖੀ ਭਰਨ।
ਤੇ ਬਾਕੀ ਜਿਵੇਂ ਕੱਲ ਕਹਿੰਦੇ ਸੀ ਚੌਧਰੀ ਡੇਅਰੀ ਫਾਰਮ ਵਾਲੇ 20,000 ਦੀ ਤਾਂ ਕੱਟੀ ਆ।
ਕੱਟੀ। ਕੱਟੀ ਆ।
ਹਨਾ? ਇਹ ਵੀ ਗੱਲ ਦਾ ਹੈਗਾ।
ਕੱਟੀ ਛੱਡ ਕੇ ਅਗਲਾ ਲੈ ਜੇ ਯਾਰ ਮੈਂ।
ਨਹੀਂ, ਆਪਾਂ ਤਾਂ ਚੱਲ ਨਾਲ ਹੀ ਜਾਣਦੇ ਤੂੰ।
ਦੇ ਦਿਆਂਗੇ ਪਰ ਕੋਈ ਗੱਲ ਨਹੀਂ।
ਹਾਂ, ਤੇ ਆ ਅੱਗੇ।
ਇਹ ਦੂਜਾ ਸੂਆ।
ਇਹਦਾ ਵੀ ਦੂਜਾ ਸੂਆ।
ਹਾਂਜੀ।
ਤੇ ਇਹਦਾ ਰਿਕਾਰਡ ਤਾਂ ਕੋਈ ਨਹੀਂ?
ਇਹਦਾ ਰਿਕਾਰਡ ਤਾਂ ਹੋਵੇਗਾ, ਪਰ ਆਪਾਂ ਪੁੱਛਿਆ ਨਹੀਂ।
ਠੀਕ ਆ। ਤੇ ਇਹ ਕਿੰਨੇ ਦਿਨਾਂ ਦਾ ਸੂਆ ਤੇ ਕਿੰਨਾ ਦੁੱਧ ਇਹਦੇ ਕੋਲੇ ਸ਼ਾਹ?
ਆਹ ਕੱਟਾ ਬੈਠਾ ਮਗਰ।
ਉਹ ਮੱਝ ਭੀੜੀ ਕਰੋ।
ਹਾਏ।
ਅੱਛਾ, ਕੱਟਾ ਇਹਦੇ ਕੋਲੇ ਆ। ਤੇ ਕਿੰਨੇ ਦਿਨਾਂ ਦੀ ਸੂਈ ਮੰਨ ਲਈਏ ਤੇ ਕਿੰਨੀਆਂ ਦੁੱਧ ਦੀਆਂ ਧਾਰਾਂ ਇਹਦੇ ਕੋਲੇ?
13 ਦਿਨਾਂ ਦੀ।
13 ਦਿਨਾਂ ਦੀ ਸੂਈ ਥੱਲੇ ਦੁੱਧ
11 ਕਿਲੋ ਪੱਕਾ। 12 ਦੁੱਧ 11 ਦਵਾਂਗੇ।
12 ਕਿਲੋ ਦੁੱਧ 11 ਪੱਕਾ ਦੇਵਾਂਗੇ। ਕੱਢ ਦੇ ਬਾਹਰ ਇਹਨੂੰ ਵੀ।
ਹੋਰ।
ਅਗਾੜੀ ਬਹੁਤ ਚੰਗੀ ਹੋਊ।
ਸਾਰਾ ਕੁਛ ਹੀ।
ਵੇਖੋ ਸੱਜਣੋ।
ਇੱਕੋ ਜਿਹਾ ਦੁੱਧ ਪਸਮਾ।
ਜਮਾ ਹੈ।
ਹਾਂ।
ਕੋਕਾ ਹੀ ਆ।
ਕੋਕਾ ਪੀਸ।
ਕਿਆ ਬਾਤ। ਦੂਜਾ ਸੂਆ, ਮਗਰ ਕੱਟਾ ਤੇ ਧੁੰਨ ਵਾਲੀ ਝੋਟੀ ਆ ਸੱਜਣੋ। ਬਾਕੀ ਬਰੀਕੀ ਚੈੱਕ ਕਰ ਲਓ।
ਓਹੋ, ਕਿੱਧਰ ਨੂੰ ਪਾ ਦਿੱਤਾ?
ਸੱਜਣੋ, 2 ਨੰਬਰ ਝੋਟੀ ਦੀ ਤੋਰ ਚੈੱਕ ਕਰ ਲਓ। 11 ਕਿਲੋ ਦੁੱਧ ਆ ਕਰਮਾਂ ਵਾਲੀ ਕੋਲੇ। ਦੁੱਧ 12 ਹੀ ਆ, ਭਾਊ ਕਹਿੰਦਾ ਵੀ 11 ਚੋ ਕੇ ਲੈ ਜਿਓ। ਵੇਖੋ ਕੱਟੀ ਕਮਾਲਾ।
ਦੁੱਧ ਦੇਵੇਗੀ।
14 ਦੁੱਧ ਕਹਿੰਦਾ ਕਰਮਾਂ ਵਾਲੀ ਦੇਊਗੀ, ਕਿਉਂਕਿ ਦੂਜਾ ਸੂਆ ਝੋਟੀ ਚੰਗੀ ਯਾਰ, ਬਰੀਡ ਬਰੂਡ ਨਾ। ਬਾਕੀ ਅੱਗੇ ਵੀ ਤੁਸੀਂ ਵੀਡੀਓ ਵੇਹਣੇ ਇਸ ਘਰ ਦੀਆਂ ਤੇ ਤਕਰੀਬਨ ਟੌਪ ਦੇ ਨਗੀਨੇ ਪਸ਼ੂ ਹੀ ਤੁਹਾਨੂੰ ਵਿਖਾਈਦੇ ਆ। ਬਾਕੀ ਸੱਜਣੋ, ਚੰਗੀ ਚੀਜ਼ ਲੈਣੀ ਆ ਤਾਂ ਰੁਪਈਏ ਦਾ ਯਾਰ ਥੋੜੇ ਬਹੁਤੇ ਵੱਧ ਆਮ ਮੱਝ ਨਾਲੋਂ ਖਰਚਾ ਹੁੰਦਾ ਹੀ ਆ, ਕਿਉਂਕਿ ਜਿਹਨੇ ਸਾਂਭ ਕੇ ਐਡੀਆਂ ਕੀਤੀਆਂ ਉਹਨੇ ਵੀ ਰੁਪਈਏ ਵੱਟ ਕੇ ਹੀ ਦਿੱਤੀਆਂ।
ਉਹਨੇ ਰੁਪਈਏ ਲੈ ਤੇ ਆਪਾਂ ਵੀ ਲੈਣਾ ਹੀ ਆ।
ਹਾਂ।
ਗੋਹਾ ਸੁੱਟਿਆ ਢਾਇਆ ਸਭ।
ਰਕਮ ਲੱਗ ਗਈ ਆ ਤੇ ਲੱਗ ਕੇ ਗਾਂਹ ਕਿਸੇ ਦੀ ਜੇਬ ਚੋਂ ਕਢਾਉਣੀ ਆ।
ਕਢਾਉਣੀ।
ਇਹਦਾ ਰੇਟ?
ਇਹਦਾ 1.10।
1 ਲੱਖ ਤੇ 10,000।
ਹਾਂ।
ਉਹਦੇ ਚੋਂ
ਮਾਣ ਤਾਣ ਕਰ ਦਿਆਂਗੇ।
ਠੀਕ ਆ। ਲਓ ਵੀ ਸੱਜਣੋ, ਲੇਵੇ ਭਾਂਡੇ ਦੀ ਬਰੀਕੀ ਬਹੁਤ ਚੰਗੀ ਕੱਟੀ ਨੂੰ। 1 ਲੱਖ ਤੇ 10,000, ਕੱਟਾ ਮਗਰ, ਓਕੇ ਰਿਪੋਰਟ ਝੋਟੀ। ਤੇ ਭਾਊ ਜੀ, ਆਹ ਲਿਆ ਐਤਕੀ ਨੀਲੀ ਰਾਵੀ ਇੱਕ ਫੇਰ।
ਆ ਨੀਲੀ ਰਾਵੀ ਵੇਖ ਲੈ, ਸਾਰਾ ਕੁਝ ਓਕੇ।
ਹਾਂ, ਨਹੀਂ, ਕੁਆਲਿਟੀ ਚੰਗੀ।
ਗੁਲਾਬੀ ਥਣ।
ਕਿਆ ਬਾਤਾਂ ਹੀ ਹੈ।
ਗੁਲਾਬੀ ਥਣ ਇੱਕ।
ਚੋਈ ਸੂਆ ਕਿੰਨੇ ਦਿਨਾਂ ਦਾ ਇਹਦਾ?
ਪਹਿਲਾ, 8-9 ਦਿਨ ਸੂਈ ਹੋਵੇ, ਕੱਟਾ ਯਾਰ।
ਕਿਆ ਬਾਤ ਹੈ, ਬੜੀ ਕੱਟੀ ਨੇ ਥਣ ਲੇਵੇ ਦੀ ਕੁਆਲਿਟੀ ਕੀਤੀ
ਬੜਾ ਜਵਾਬ ਸਮਾ ਲੱਗਾ ਯਾਰ।
ਸੂਆ ਪਹਿਲਾ।
ਸੂਆ ਪਹਿਲਾ, ਹਾਂ।
ਬੱਚਾ ਤਾਜ਼ਾ ਜਮਾਂ ਹੀ।
ਓ ਵੇ।
ਹੁਣ ਦੁੱਧ ਕਿੰਨਾ ਭਾਊ ਇਹਦੇ ਕੋਲੇ?
ਯਾਰ ਦੁੱਧ ਦਾ 10 ਹੈ, ਪਰ 9 ਦੇਵਾਂਗਾ ਮੈਂ।
10 ਦੁੱਧ ਆਪਾਂ 9 ਦੇ ਦਿਆਂਗੇ।
ਹਾਂ।
ਪੈਰਾਂ ਪੂਰਾਂ ਤੇ ਨਿਸ਼ਾਨੀਆਂ ਸਾਰੀਆਂ ਕਵਰ ਕਰ।
ਆ ਵੇਖ।
ਖੋਲ੍ਹੀਂ ਖਾਂ ਪੁੱਤ।
ਲਓ ਜੀ।
ਤੋਰ ਚੈੱਕ ਕਰ ਲਓ ਸੱਜਣੋ।
ਪਲੂਣ ਕੱਟੀ ਸੂਈ ਆ, ਬੱਚਾ ਕੱਟਾ ਨੀਲੀ ਦਾ ਮਗਰ ਤੇ ਦੁੱਧ 10 ਆ ਤੇ ਭਾਊ ਕਹਿੰਦਾ ਵੀ ਆਪਾਂ 9 ਮੰਨ ਕੇ ਜਿਹੜਾ ਮਰਜ਼ੀ ਆ ਕੇ ਸੌਦਾ ਕਰ ਲੇ। ਅੱਖ ਚੰਗੀ ਆ ਜਿਹੜੀ ਨੀਲੀ ਨੂੰ ਚਾਹੀਦੀ ਆ, ਮੱਥੇ 'ਚ ਵੀ ਹੈਗਾ ਫੁੱਲ। ਤੇ ਉਦੋਂ ਬਾਅਦ ਇੱਕ ਜਮਾਂ ਜਿਵੇਂ ਨੇ ਕਹਿਣਾ ਲੁੱਕ ਵਰਗੀ ਕਾਲੀ, ਉਹਦੀ ਵੀ ਵੇਟ ਕਰਿਓ, ਉਹ ਵੀ ਵਿਖਾਉਣੀ ਤੁਹਾਨੂੰ। ਲੇਵੇ ਭਾਂਡੇ ਦੀ ਬਰੀਕੀ ਸੁੰਦਰ ਆ।
ਗਿੱਠ ਗਿੱਠ ਥਣ ਲੱਗਾ।
ਹਾਂ, ਉਮਰ ਦੇ ਹਿਸਾਬ ਨਾਲ ਤੈਨੂੰ ਕਿੰਨੇ ਲੈਣਾ ਦੀ ਮੇਰੀ ਤੋਰ ਚੈੱਕ ਕਰਾਓ ਪਹਿਲਾਂ। ਲੈ ਆਹ ਵੇਖ ਲਾ ਭਾਊ।
ਚੱਲ ਇਹ ਵੀ ਯਾਰ ਵਿਚਾਰੀ ਮੌਜ ਮਸਤੀਆਂ ਕਰ ਲੈਂਦੀ ਰੇ।
ਆਹ ਵੇਖ ਲਓ, ਇਹ ਉਹਦਾ ਲੇਵਾ ਭਾਂਡਾ ਹੀ ਨਹੀਂ ਦਿਖਣ ਦਿੰਦੀ, ਆਂਹਦੀ ਨਹੀਂ। ਵੇਖੋ ਸੱਜਣੋ, ਇੱਥੋਂ ਝੋਟੀ ਦਾ ਉਮਰ ਦੇ ਹਿਸਾਬ ਨਾਲ, ਮੇਰੇ ਹਿਸਾਬ ਨਾਲ ਹੋਊਗੀ ਵੀ ਚੌਗੀ ਕੱਟੀ ਹੈ, ਹਨਾ? ਵੇਖੋ ਸੱਜਣੋ, ਲੇਵੇ ਭਾਂਡੇ ਦੀ ਬਰੀਕੀ। ਚੱਲ ਪੁੱਤ ਚੱਲ। ਤੇ ਸੱਜਣੋ, ਟਾਈਮ ਐਨ ਸਿਖਰ ਦੁਪਹਿਰ ਜਿਹਨੂੰ ਕਹਿ ਦਈਏ ਉਹ ਲੱਗ ਗਈ ਆ। ਬੜੇ ਵਧੀਆ ਬੱਦਲ ਦਾ ਮੌਸਮ ਸੀ। ਤੇ ਵੇਖੋ ਪਤਲੀ ਚਮੜੀ ਦੀ ਕੱਟੀ ਤੇ ਭਾਊ ਤੋਂ ਆਪਾਂ ਗੈਸ ਲਵਾਈਏ ਵੀ ਇਹ ਦੁੱਧ ਕਿੰਨਾ ਪਾਜੂ ਪਹਿਲਣ ਕੱਟੀ। ਭਾਊ ਸਰਵਣ, ਇਹ ਝੋਟੀ ਕਿੰਨਾ ਦੁੱਧ ਪਾਜੂ? ਚੰਗੀ ਲੇਟੀ ਲੂਟੀ ਪਾ ਲੇ ਭੈਣ ਭਰਾ, ਹੈ? 12 ਕਿਲੋ ਖੁੱਲ੍ਹਾ ਦੁੱਧ ਦੇ ਦੂ, ਹਨਾ?
ਲੇਵਾ ਹੀ ਬੜਾ ਚੰਗਾ ਯਾਰ। ਹਾਂ। ਦੇਖ ਲੈ ਮਿਣ ਮਿਣ ਕੇ ਜਿਵੇਂ ਰੱਬ ਨੇ ਨੀ ਲਾਏ ਥਣ।
ਹਾਂ।
ਕੱਲਾ ਕੱਲਾ ਥਣ।
ਵਾਕਿਆ ਹੀ।
ਵੱਖਰਾ ਵੱਖਰਾ ਲਾਇਆ।
ਗਾਂਹ ਹੋ ਜਾ ਪੁੱਤ।
ਪਾਲਿਆਂ ਤਰ੍ਹਾਂ।
ਵਾਕਿਆ ਹੀ ਕੀ ਕਹਿਣੇ।
ਹਾਂ।
ਇਹਦੇ ਮੈਂ ਤੁਹਾਨੂੰ ਬੱਚੇ ਦੇ ਵੀ ਦਰਸ਼ਨ ਸੱਜਣੋ ਕਰਾਉਣਾ ਕਰਮਾਂ ਵਾਲੀ ਦੇ।
ਡਾਇਮੰਡ ਦਾ ਟੀਕਾ ਲੱਗਾ ਸੀ, ਉਹ ਵੇਖ ਬੱਚਾ ਆਇਆ।
ਅੱਛਾ, ਡਾਇਮੰਡ ਦਾ ਕੱਟਾ?
ਹਾਂ, ਉਹ ਵੇਖ।
ਕੱਟੇ ਦੀਆਂ ਅੱਖਾਂ ਕਾਲੀਆਂ ਕਿ ਨੀਲੀਆਂ?
ਨਾ ਨਾ, ਨੀਲੀਆਂ।
ਠੀਕ ਆ, ਪੁੱਛਿਆ ਹੀ ਆ। ਵੇਖੋ ਸੱਜਣੋ ਬਰੀਕੀ, ਭਾਊ ਨਾ ਫਿਰ ਤੈਨੂੰ ਪਤਾ ਸਰੀਰ ਸਰੂਰ ਬਣਿਆ ਹੁੰਦਾ ਤੇ ਵੇਖੋ ਕਿਆ ਬਾਤ, ਚਵਾਈ ਰੂੰ ਵਰਗੀ ਪੋਲੀ।
ਬਿਲਕੁਲ ਗੰਨਾ।
ਕਿਆ ਬਾਤ ਆ। ਵੇਖੋ ਸੱਜਣੋ ਫੇਸ ਕੁਆਲਿਟੀ ਇਹਦੀ ਤੇ ਆਹ ਚੀਜ਼ ਫਿਰ ਚੈੱਕ ਕਰੋ, ਬਹੁਤ ਚੰਗੀ ਕੱਟੀ ਆ, ਗੁਲਾਬੀ ਅੱਖਾਂ। ਤੇ ਭਾਊ ਜੀ, ਇਹਦਾ ਰੇਟ?
ਇਹਦਾ ਰੇਟ 85 ਆ।
80 ਤੇ 5 85।
ਹਾਂ।
ਤੇ ਕਹਿ ਦਈਏ ਲੁੱਟ ਲਓ ਮੇਲਾ ਤੇ ਕਰ ਦਿਓ ਵਿਹਲਾ।
ਹਨਾ? ਕਰ ਲਓ ਮੇਲਾ, ਮੇਲਾ ਅੱਜ।
ਲੁੱਟ ਲਓ ਮੇਲਾ ਤੇ ਕਰ ਦਿਓ ਭਾਊ ਸਰਵਣ ਨੂੰ ਵਿਹਲਾ।
ਵਿਹਲਾ।
ਹਨਾ?
ਹਾਂਜੀ।
ਤੇ ਹੋਰ ਲਿਆਉਣ ਵਾਲਾ ਬਣੇ। ਆਹ ਵੇਖੋ ਸੱਜਣੋ, ਆਹ ਜਿਹੜਾ ਕੱਟਾ ਇਸ ਮੈਂਹ ਦਾ।
ਸੰਧੂ ਸਾਹਿਬ।
ਨਹੀਂ ਨਹੀਂ, ਵਾਕਈ ਓਕੇ ਰਿਪੋਰਟ ਆ, ਬਹੁਤ ਟੌਪ ਦਾ ਮਾਲੀ ਇਹ ਬਣੂਗਾ ਸੱਜਣੋ। ਤੇ ਆਹ ਤਾਂ ਹੀਰਾ ਝੋਟੀ ਆ, ਆਪਦੀ ਜਗ੍ਹਾ ਤੇ ਹੀਰਾ। ਤੇ 85,000 ਚ ਹੀ ਨੀਲੀ ਮਿਲਣੀ ਆ, ਉਹਦੇ ਚੋਂ ਵੀ ਪਤਾ ਨਹੀਂ ਕਿੰਨੀ ਕੁ ਟੱਕਰ ਵਾਜੇ ਤੇ ਕਿੱਥੇ।
ਮਾਣ ਤਾਣ ਫੁੱਲ ਪੂਰਾ ਖੁੱਲ੍ਹਾ।
ਅੱਛਾ।
ਹੂੰ।
ਕਰ ਹੀ ਦਈਏ।
ਕਰ ਦਈਏ।
ਹੈਂ ਸ਼ੇਰਾ?
ਤੇ ਕਰਾ ਦੇ।
ਦੱਸੋ ਫਿਰ।
ਦੱਸੋ ਫਿਰ, 80 ਦੇ ਦਈਏ।
ਹੁਣ ਤੂੰ ਵੇਖ, ਮੇਰੇ ਵੱਲੋਂ ਤਾਂ ਭਾਵੇਂ 85 ਦੀ ਵੀ ਦੇ ਦੀਂ।
ਨਹੀਂ, 80 ਦੇ ਦਈਏ ਯਾਰ, ਕੋਈ ਗੱਲ ਨਹੀਂ।
ਹੈਂ?
ਕੋਈ ਗੱਲ ਨਹੀਂ, ਜਿਹੜੇ ਸੱਜਣ ਆਪਾਂ ਨੂੰ ਪਿਆਰ ਕਰਦੇ ਨਾ, ਉਹਨਾਂ ਨੂੰ ਦੇ ਦਿਆਂਗੇ ਆਪਾਂ 80।
ਹਾਂ, ਅੱਛਾ।
ਇਹ ਉਹਨਾਂ ਸਦਕਾ ਯਾਰ ਆਪਾਂ ਇੱਥੇ ਖੜ੍ਹੇ ਆ।
ਤੇ ਜੇ ਕੋਈ ਫੋਨ ਲਾ ਲੇ ਤੇ ਫਿਰ ਵੀ ਮਾਣ ਤਾਨ ਹੋ ਜੂ ਮਾੜਾ ਮੋਟਾ?
ਕਰ ਦਿਆਂਗੇ ਯਾਰ।
ਕਰੇਗਾ ਖੁਸ਼ ਅੱਜ? ਅੱਜ ਸਰੀਰ ਬਣਿਆ।
ਹੈਨਾ?
ਹਾਂ।
ਐਨ ਕਾਟੋ ਫੁੱਲਾਂ ਤੇ।
ਬਿਲਕੁਲ।
ਨਹੀਂ, ਆ ਵਿਖਾ, ਕਹਿੰਦਾ ਲੁੱਕ ਵਰਗੀ ਕਾਲੀ ਕਿ ਜਾਮਨ ਵਰਗੀ ਕਾਲੀ?
ਆ ਵੇਖ ਤੂੰ ਆਪਣੇ ਨਹੀਂ, ਕਾਲੀ ਫੀਮ ਵਰਗੀ ਉਹ।
ਆਏ ਹਾਏ ਹਾਏ ਹਾਏ, ਕਾਲੀ ਫੀਮ ਹੀ ਖਾਧੀ ਇਹਦੀ ਲੱਗਦੀ ਅੱਜ ਮੈਨੂੰ ਕਰਦਾ ਚੇਤੇ। ਤੇ ਇਹ ਸੂਆ ਕਿਹੜਾ?
ਸੂਆ ਦੂਜਾ, ਮੂੰਹੋਂ ਚਾਰ ਦੰਦ ਦੀ ਏ।
ਕਿਆ ਬਾਤ!
ਤੇ M29 ਦੀ ਓਏ।
M29 ਦੀ?
ਬਿਲਕੁਲ।
ਇਹ ਸਿੰਗ ਹੋਰ ਹੀ ਲੈ ਗਈ M29 ਦੀ, ਕੱਟੀ ਬਹੁਤ ਚੰਗੀ।
ਤੇ ਸਿੰਘਾਂ ਨੂੰ ਕੀ ਆਖਣਾ ਤੂੰ, ਲੇਵਾ ਵਿਕਦਾ ਕਿ ਸਿੰਗ ਇੱਕ ਦਾ ਕੱਟੀ ਦਾ।
ਨਹੀਂ ਵੀ ਕਈ ਵਾਰੀ ਮਾਂ ਦੇ ਸਿੰਗ ਸੁੰਗ ਖੁੱਲੇ ਹੁੰਦੇ, M29 ਦੇ ਸਿੰਗ ਮਾਲੀ ਦੀਆਂ ਕੱਟੀਆਂ ਦੇ ਕੋਕਾ ਆ ਜਾਵਾਂ।
ਉਹ ਕੀ ਪਤਾ, ਉਹ ਕੋਕਾ ਵੀ ਆ ਜਾਂਦੇ ਵਿੱਚ।
ਅੱਛਾ, ਓਕੇ।
ਹਾਂ,
ਤੇ ਦਿਨ ਕਿੰਨੇ ਲੈਂਦੀ ਆ?
ਦੇਣੇ ਦੇ ਦਿਨ ਪੂਰੇ ਹੁੰਦੇ ਹੀ, ਤੇਰਾ ਸਾਹਿਬ ਭਲਾ ਕਰੇ ਵੀ 20 ਭਾਦਰੋਂ।
ਅੱਜ 10 ਭਾਦਰੋਂ ਕਿ 11?
ਗਿਆ 11।
11 ਭਾਦੋਂ ਆ ਸੱਜਣੋ ਅੱਜ, ਤੇ ਹਜੇ ਮੰਨ ਲਓ ਵੀ 10 ਦਿਨ ਇਹਦੇ ਪਏ ਆ।
ਥਣਾਂ ਦੀ ਵਿਰਲ ਵੇ।
ਮੈਂ ਨਾ ਯਾਰ ਰੋੜਾ ਬੰਨਾ ਹੀ ਨਹੀਂ ਕੋਈ ਕੱਟੀ ਦੀ ਐਡੀ ਸ਼ਾਹੀ ਮੈਂ ਤਾਂ ਪਹਿਲੀ ਵਾਰੀ ਵੇਖੀ ਆ ਇੰਨੀ ਕਾਲੋ। ਕਿਆ ਬਾਤਾਂ ਸੱਜਣੋ, ਗਾਂਹ ਨੂੰ ਲੇਵੇ ਦੀਆਂ ਵੇਖੋ, ਕਰੋ ਚੈੱਕ, ਇਹ ਮਾਰਿਓ ਨਿਗਾਹ, ਆ ਵੇਖੋ, ਕਿਉਂ ਵੇਖੋ ਵਿਰਲ ਲੱਗੀ। ਤੇ ਸੂਆ ਦੂਜਾ, ਤੇ ਪਹਿਲਣ ਨੇ ਕੱਟੀ ਨੇ ਕਿੰਨਾ ਕੁ ਦੁੱਧ ਦਿੱਤਾ?
ਉਹ ਰੁਕ ਜਾ, ਰੁਕ ਜਾ, 2 ਮਿੰਟ ਰੁਕ ਜਾ। 14 ਕਿਲੋ।
ਪਹਿਲਣ ਕੱਟੀ ਨੇ 14 ਕਿਲੋ ਦੁੱਧ ਦਿੱਤਾ। ਤੋਰ ਕਰਾ ਸ਼ੇਰਾ ਚੈੱਕ।
ਤੋਰ ਕਰਾ।
ਅੱਛਾ, ਤੇ ਐਤਕੀ ਫਿਰ ਦੁੱਧ ਦੀ ਕੀ ਉਮੀਦ ਲਾਈਏ?
15 16 ਕਿਲੋ। ਯਾਰ ਰੰਗ ਤਾਂ ਵੇਖ ਕੱਟੀ ਦਾ, ਮਿੱਤਰਾਂ ਦਾ ਰੰਗ ਪੱਕਾ ਫੀਮ ਵਰਗਾ ਹੀ।
ਵਾਕਿਆ ਹੀ ਯਾਰ ਅਲੋਕਾਰ ਚੀਜ਼ ਵਾਕਿਆ ਹੀ। ਤੁਹਾਨੂੰ ਮੈਂ ਪਹਿਲਾਂ ਦੱਸਤਾ ਵੀ ਅੱਜ ਗਾਣੇ ਗਾਉਂਦਾ, ਗੱਲ ਇਹਦੇ ਵੱਸ ਦੀ ਨੀ ਗੀ।
ਟਿਕਾਣੇ ਲੱਗੇਗੀ ਅੱਜ।
ਅੱਜ ਲੱਗੂਗੀ ਕਹਿੰਦਾ ਟਿਕਾਣੇ ਗੱਲ। ਨਹੀਂ ਠੀਕ ਆ ਜੱਟਾ, ਖੁਸ਼ ਰਹਿਣਾ ਚਾਹੀਦਾ, ਬਾਕੀ ਦਾ ਜੋ ਤਕਦੀਰ ਦਾ ਲਿਖਿਆ ਉਹੀ ਮਿਲ ਜਾਣਾ।
ਤੁਰਦੀ ਨਾ ਮੱਲਾਂ ਤਰ੍ਹਾਂ,
ਵਾਕਿਆ ਹੀ ਜਮਾਂ ਤੇਰੇ ਵਾਂਗੂ ਘੁਮਾ ਦੇ। ਵੇਖੋ ਸੱਜਣੋ,
ਕੱਲਾ ਕੱਲਾ ਥਣ ਲੱਗਾ।
ਉਹ ਚਾਰੇ ਇਕੱਠੇ ਲੱਗੇ ਆ ਭਰਾਵਾ, ਕੱਲਾ ਕੱਲਾ ਕਿਉਂ ਲੱਗਾ?
ਆਹ ਭਰਾਵਾ ਮਿਣ ਮਿਣ ਕੇ ਲਾਇਆ ਆਪਣੇ,
ਅੱਛਾ, ਮਿਣ ਮਿਣ ਕੇ ਲਾਏ ਆ, ਠੀਕ ਆ।
ਨਖੇਰਾਂ ਵੇਖ ਲੈ ਕੱਟੀ।
ਹਾਂ ਨਹੀਂ, ਵਿਰਲਾਂ ਤੇ ਲੱਗੇ ਆ ਹਨਾ।
ਹਾਂ, ਬਰਾਬਰ ਦੁੱਧ ਨਿਕਲੇਗਾ ਨਾ ਅਗਲੇ ਪਿਛਲੇ ਥਣ ਦਾ।
ਕਿਆ ਬਾਤਾਂ, ਗਾੜੀ ਵੀ ਚੰਗੀ ਨਿਕਲੂ ਮੈਂ ਦੀ।
ਓਨੀ
ਕਿਆ ਬਾਤ ਆ, ਕੱਟੀ ਨੂੰ ਸ਼ਾਹੀ ਬਾਹਲੀ ਲੱਗੀ ਆ। ਤੇ ਭਾਊ ਜੀ ਰੇਟ ਇਹਦਾ ਸਿਫਤ ਬੜੀ ਕੀਤੀ ਇਹਦੀ, ਇਹ ਨਾ ਹੋਵੇ ਕਿਤੇ ਹੁਣ ਰੇਟ ਤੇ ਜਾ।
ਨਹੀਂ, ਰੇਟ ਜੈਨ ਲੈਣ ਵਾਲਾ ਇਹਦਾ 1.15।
ਅੱਛਾ
ਉਧਰ ਹੀ ਗੱਲ ਕਰੋ।
ਆ ਯਾਰ ਸੰਧੂਆ ਵੇ ਯਾਰ, ਇੱਧਰ ਵੇ, ਬਰੀਕ ਪਤਲੀ ਚਮੜੀ ਕੁੜੀ ਆ ਵੀ ਯਾਰ।
ਅੱਛਾ, ਹਾਂ ਵਾਕਿਆ ਯਾਰ ਕੀ ਕਹਿਣੇ ਹਨਾ।
ਲੇਵਾ ਅਜੇ ਤਾਂ 10 ਦਿਨਾਂ ਨੂੰ ਤਾਂ ਇਹਨੇ ਮੇਲੇ ਲਾ ਦੇਣੇ ਆ।
ਕਿਆ ਬਾਤ ਆ ਕੱਟੀ ਦਾ ਹਨਾ, ਊੜਾ ਬੰਨਾ ਹੀ ਨਹੀਂ ਕੋਈ।
ਰੰਗ ਵੇਖ ਤੂੰ।
1.15 ਕਿੰਨਾ ਪਿਆਰ ਮੁਹੱਬਤ?
ਹਾਂ, ਉਹਦੇ ਤੋਂ 3000 ਮਾਨ।
1.12, 1.10,
ਹਾਂ, ਚੱਲ ਜਿਵੇਂ ਕਹਿ ਦੇ ਯਾਰ ਸੰਧੂ, ਅੱਜ ਤੇਰੇ ਨਾਲ ਹੀ ਚੱਲ ਜਾਵਾਂਗੇ ਕੰਮ।
ਹੈਂ 1,10,000 ਦੀ ਕੱਟੀ ਸੱਜਣੋ।
ਰੰਗ ਤਾਂ ਵੇਖ ਤੂੰ ਕੱਟੀ,
ਰੰਗ ਵੀ ਵੇਖ ਲਿਆ ਤੇ ਬਸ ਸਭ ਕੁਛ।
ਇਹਨੂੰ ਟੀਕਾ ਵੀ ਬੜਾ ਟੌਪ ਦਾ ਲੱਗਾ ਈ ਅਰਜਨ ਕੁੰਗੜ ਦਾ।
ਕਿਹੜੇ ਦਾ? ਆਏ ਹਾਏ ਹਾਏ ਹਾਏ, ਸਿਰਾ ਜਿਹਨੂੰ ਕਹਿੰਦੀ ਦੁਨੀਆ ਹੈ। ਵੇਖੋ ਸੱਜਣੋ, ਨੀਲੀ ਰਾਵੀ ਦਾ ਐਸ ਸਾਈਡ ਤੋਂ ਵੀ ਥਣ ਲੇਵੇ ਦੀ ਕੁਆਲਿਟੀ ਚੈੱਕ ਕਰ ਲਓ। 80 ਚੋਂ ਵੀ ਮਾਣ ਤੇ ਤਾਣ, ਕਿਆ ਬਾਤਾਂ ਕੱਟੀ ਦੀਆਂ। ਲੁੱਟ ਲਿਓ ਮੇਲਾ, ਕਿਉਂਕਿ ਮੈਂ ਤੁਹਾਨੂੰ ਖਾਸ ਕਹਿ ਰਿਹਾ ਫੇਰ ਇਹਦੇ ਲਈ ਕਿ ਝੋਟੀ ਜਿਹੜਾ ਮਰਜ਼ੀ ਸੱਜਣ ਲੈ ਜਾਓ, ਘਾਟਾ ਸਾਡਾ ਤੇ ਨਫਾ ਤੁਹਾਡਾ, ਇਹ ਵੀ ਗਾਰੰਟੀ ਹੋਊਗੀ, ਕਿਉਂਕਿ ਇਸ ਭਾਅ ਦੇ ਵਿੱਚ ਕੱਟੀ ਨਹੀਂ ਮਿਲਣੀ ਕਿਤੋਂ।
12 ਕਿਲੋ
ਟੌਪ ਦੀ ਝੋਟੀ ਆ ਤੇ ਓਕੇ ਰਿਪੋਰਟ ਆ। ਸਾਰੇ ਪਸ਼ੂਆਂ ਦੀ ਡਿਟੇਲ ਲੈ ਲਈ ਆਪਾਂ, ਕੱਲਾ ਕੱਲਾ ਪਸ਼ੂ ਤੋਰ ਤਾਰ ਕੇ ਰੇਟ ਰੂਟ ਸਾਰਿਆਂ ਦੇ, ਜੇ ਕੋਈ ਕਮੀ ਪੇਸ਼ੀ ਰਹਿ ਗਈ ਹੋਈ ਤਾਂ WhatsApp number ਹੋਊਗਾ ਵੀਰ ਹਰਾਂ ਦਾ, ਕਰ ਲਿਓ ਕਨੈਕਟ। ਜਿਹੜੀ ਪਸੰਦ ਆ ਗਈ ਤਸੱਲੀ ਕਰਕੇ ਖਰੀਦਦਾਰੀ ਕਰ ਲਿਓ। ਤੁਹਾਡਾ ਧੰਨਵਾਦ। ਜਿਆਦੇ ਪਸ਼ੂ ਰਿਕਾਰਡ ਸਮੇਤ ਹੀ ਹੁੰਦੇ ਆ ਸੱਜਣੋ ਭਾਊ ਕੋਲੇ, ਕੋਈ ਐ ਨਹੀਂ ਹੁੰਦਾ ਵੀ ਯਾਰ ਚੰਗੇ ਮਾਲੀ ਤੇ ਚੰਗੇ ਜਿਹੜੇ ਏਰੀਏ ਚੋਂ ਮਾਲ ਲੈਂਦੇ ਉਸ ਏਰੀਏ ਦੀਆਂ ਟੌਪ ਦੀਆਂ ਹੀ ਮਈਆਂ ਸੱਜਣੋ ਸਾਰੀਆਂ, ਕਿਉਂਕਿ ਮੁਕਤਸਰ ਏਰੀਆ ਲੱਗ ਜਾਂਦਾ ਇਹਨਾਂ ਨੂੰ ਵੀਰ ਹਰਾਂ ਨੂੰ ਇਦੋਂ ਅੱਗੇ।
ਇਹ ਹਬੋਰੋ ਦੀ ਏ।
ਹਾਂ, ਤੇ ਉਧਰਲੇ ਏਰੀਏ ਦੀਆਂ ਇਹ ਮੁਕਤਸਰ ਵਾਲੀ ਮੈਂਹ ਅੱਖਾਂ ਮੀਟ ਕੇ ਬੰਦਾ ਕਹਿੰਦਾ ਖਰੀਦ ਲਓ ਤੇ ਵੀ ਕਰਮ ਵਾਲੀ ਦੁੱਧ ਨੂੰ ਖਰੀ ਨਿਕਲੂ।
ਪਹਿਲੇ ਨੰਬਰ ਤੇ ਮੱਝ ਵਿਕਦੀ ਮੁਕਤਸਰ ਦੀ ਮੰਡੀ 'ਚ।
ਹਾਂ, ਹਰੇਕ ਮੰਡੀ ਸੱਜਣੋ, ਜਦੋਂ ਜਾ ਕੇ ਮੰਡੀ ਦੇ ਵਿੱਚ ਅਗਲਾ ਕਹਿ ਦਿੰਦਾ ਨਾ ਮੇਰੀ ਮਲੋਟ ਤੇ ਮੁਕਤਸਰ ਦੀ ਮੈਂਹ ਆ, ਤਾਂ ਫੜਕ ਫੜਕ ਅਗਲਾ ਰੁਪਈਏ ਲਾ ਦਿੰਦਾ ਵੀ ਯਾਰ ਇਸ ਏਰੀਏ ਦੀਆਂ ਮਈਆਂ ਕਰਮ ਵਾਲੀਆਂ ਦੁੱਧ ਨੂੰ ਖਰੀਆਂ ਨਿਕਲਣਗੀਆਂ। ਫਿਰੋਜ਼ਪੁਰ ਦੀ ਹੱਦ ਹੀ ਆ ਇਹ ਸਮਝ ਲਓ, ਤੇ ਇਦੋਂ ਅੱਗੇ ਮੁਕਤਸਰ ਤੇ ਆ ਸਾਦਕ ਫਰੀਦਕੋਟ ਦਾ ਆ ਜਾਂਦਾ ਤੇ ਗਾਂਹ ਮੁਕਤਸਰ ਦੀ ਹੱਦ ਚੱਲ ਪੈਂਦੀ ਆ। ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ।